ਇੱਕ ਵਾਰ ਫੇਰ Kangana Ranaut ਤੇ Diljit Dosnjh ਹੋਏ ਆਹਮੋ ਸਾਹਮਣੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੁਧਿਆਣਾ ਟਾਈਮਜ਼ ਤੇ ਮੈਂ ਮਹਿਕ। ਇਹਨੇ ਦਿਨੀ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਫੰਕਸ਼ਨਸ ਬਹੁਤ ਜ਼ਿਆਦਾ ਚਰਚਾ ਵਿੱਚ ਨੇ। ਬਾਲੀਵੁੱਡ ਜਗਤ ਤੋਂ ਲੈ ਕੇ ਦੁਨੀਆ ਭਰ ਦੇ ਮਹਾਨ ਉਦਯੋਗਪਤੀ ਬਿਲ ਗੇਟਸ, ਮਾਰਕ ਜ਼ਕਰਬਰਗ ਸਮੇਤ ਹਰ ਕੋਈ ਇਸ ਫੰਕਸ਼ਨ ਵਿੱਚ ਸ਼ਾਮਿਲ ਹੋਇਆ। ਤੇ ਤੁਹਾਨੂੰ ਦੱਸ ਦਈਏ, ਰਿਹਾਨਾ ਤੇ ਦਿਲਜੀਤ ਨੂੰ ਇਹਨਾਂ ਫੰਕਸ਼ਨ ਵਿੱਚ ਪਰਫਾਰਮ ਕਰਨ ਲਈ ਇੱਕ ਵੱਡੀ ਰਕਮ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕੰਗਨਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਰਾਹੀਂ ਦਿਲਜੀਤ ਨੂੰ ਇਨਡਾਇਰੈਕਟਲੀ ਬੋਲਿਆ ਹੈ। ਤੁਹਾਨੂੰ ਦੱਸ ਦਈਏ, ਕੰਗਨਾ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਲਤਾ ਮੰਗੇਸ਼ਕਰ ਜੀ ਦਾ ਇੱਕ ਇੰਟਰਵਿਊ ਪਾਇਆ ਹੈ, ਜਿਸ ਵਿੱਚ ਲਤਾ ਜੀ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਨੂੰ ਭਾਵੇਂ ਜਿੰਨੀ ਮਰਜ਼ੀ ਵੱਡੀ ਰਕਮ ਦਿੱਤੀ ਜਾਵੇ, ਪਰ ਉਹ ਕਦੀ ਵੀ ਕਿਸੇ ਫੰਕਸ਼ਨ ਵਿੱਚ ਨਹੀਂ ਗਾਣਗੇ। ਤੇ ਕੰਗਨਾ ਨੇ ਆਪਣੀ ਗੱਲ ਕਰਦਿਆਂ ਵੀ ਕਿਹਾ ਹੈ ਕਿ ਉਹਨਾਂ ਨੇ ਬਾਲੀਵੁੱਡ ਨੂੰ ਲੰਡਨ ਠੁਮਕਦਾ, ਸਾਡੀ ਗਲੀ ਵਰਗੇ ਹਿੱਟ ਗਾਣੇ ਦਿੱਤੇ ਨੇ, ਪਰ ਉਹ ਕਦੀ ਵੀ ਕਿਸੇ ਫੰਕਸ਼ਨ ਵਿੱਚ ਨਹੀਂ ਗਾਣਗੇ। ਤੇ ਤੁਹਾਨੂੰ ਦੱਸ ਦਈਏ, ਕੰਗਨਾ ਨੇ ਕਿਹਾ ਹੈ ਇੱਕ ਕਲਾਕਾਰ ਨੂੰ ਆਪਣਾ ਕੈਰੈਕਟਰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡਾ ਕੀ ਕਹਿਣਾ ਹੈ ਇਹਦੇ 'ਚ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਵੇਖਦੇ ਰਹੋ ਲੁਧਿਆਣਾ ਟਾਈਮਜ਼।